ਜਿਹੜਾ ਸੈਲਫ ਹੈਲਪ ਗਰੁੱਪ ਆ ਜਿਹੜਾ ਵਿਮਨਸ ਦਾ ਐਫੀਓਜ਼ ਉਹਦੇ ਵਿੱਚ ਮੈਨੂੰ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਸੀ ਉਹਦੇ ਵਿੱਚ ਮੈਂ ਆਇਆ ਜਿੰਨਾ ਸਾਡੀਆਂ ਸਰਕਾਰ ਜੋ ਪੈਣਾ ਨੇ کافی ਇਹਦੇ ਵਿੱਚ ਇਨਕਲਾਬ ਲਿਆਂਦਾ ਹੈ ਆਪਣੇ ਕਾਰੋਬਾਰ ਆਪਣੇ ਤੌਰ ਤੇ ਵਧਾਏ ਹੈ ਉਹਨਾਂ ਨੂੰ ਵੇਖਣ ਲਈ ਉਹਨਾਂ ਦੀ ਕੋਈ ਦੁੱਖ ਤਕਲੀਫ ਸੁਣ ਕੇ ਉਹਦੇ ਵਿੱਚ ਕੋਈ ਅਸੀਂ ਸਰਕਾਰ ਕਰ ਸਕਦੇ ਹਾਂ ਇਸ ਦਾ ਜਿਹੜਾ ਸੈਲਫ ਹੈਲਪ ਗਰੁੱਪ ਹੈ ਹਾਂਜੀ ਮંત્રી ਸਾਹਿਬ ਜਿਹੜਾ ਉਹਦੇ ਵਾਸਤੇ ਜਿਹੜੇ ਆਪਣੇ ਆਪ ਕਾਰੋਬਾਰ ਚਲਾਉਂਦੇ ਨੇ ਜਿਹਦੇ ਨਾਲ ਕਾਫੀ ਉਹਨਾਂ ਨੂੰ ਫਾਇਦਾ ਹੋਇਆ ਉਹਨਾਂ ਵਿੱਚ ਮੈਂ ਹਿੱਸਾ ਲੈਣ ਲਈ ਆਇਆ ਹਾਂ ਜੀ ਮੈਂ ਬਹੁਤ ਖੁਸ਼ੀ ਦੀ ਗੱਲ ਅਜੀ ਸਰਪ੍ਰੀਖਿਆ ਦੇ ਸਰਕਾਰ ਬੁੱਲੋਂ ਜਿਹੜਾ ਹੈਗਾ ਔਮਨ ਇੰਫਾਰਮੈਂਟ ਕੀ ਕੀਤਾ ਜਾ ਰਿਹਾ ਹੈਗਾ ਵੀ ਹੋਰ ਵੀ ਵੱਧ ਤੋਂ ਉਹਦੇ ਵਿੱਚ ਸੈਲਫ ਹੈਲਪ ਵੀ ਐਕਟ ਲਾਇੰਦਿਆਂ ਉਹ ਕੀ ਕੀਤਾ ਜਾ ਰਿਹਾ ਹੈਗਾ ਮੈਂ ਇਹਨਾਂ ਨਾਲ ਅੱਜ ਪਹਿਲੇ ਦਿਨ ਆ ਕੇ ਇਹਦੇ ਵਿੱਚ ਸ਼ਾਮਲ ਹੋ ਰਿਹਾ ਜੋ ਗੱਲਬਾਤ ਦੱਸਾਂਗੇ ਜੋ ਸਰਕਾਰ ਦਾ ਬਣਦਾ ਫਰਜ਼ਾ ਸੀ ਨਵਾਵਾਂਗੇ ਤੇ ਫਿਰ ਦੂਸਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਰੇ ਨੂੰ ਲੱਗੇ ਕੱਲ ਵੀ ਜਿਹੜਾ ਬਟਨ ਸੀ ਕੀ ਕਹਿਣਾ ਚਾਹੋ ਕਿਸ ਤਰ੍ਹਾਂ ਨਾਲ ਬੀਜੇਪੀ ਕਰ ਰਹੀ ਹੈ ਉਹਦੇ ਬਾਰੇ ਤੁਸੀਂ ਪ੍ਰੈਸ ਵਾਲੇ ਸੱਜਣੋ ਆਪ ਜਾਣਦੇ ਹੋ ਕਿ ਐਡਾ ਵੱਡਾ ਕਦੇ ਵੀ ਜਿਹੜਾ ਲੋਕਤੰਤਰ ਵਿੱਚ ਨਹੀਂ ਹੋਇਆ ਕਿ ਜਿਹੜੀਆਂ ਵੋਟਾਂ ਕੋਈ ਨਿਸ਼ਾਨ ਲਾ ਕੇ ਬਦਲ ਦਿੱਤੀਆਂ ਯਾਨੀ ਇੱਕ ਪਾਸੇ 20 ਹੈ ਇੱਕ ਪਾਸੇ 14 ਲੋਕ ਨੇ ਸ਼ਹਿਰ ਤੋਂ ਉਧਰਲੇ ਪਾਸੇ ਤਾਂ ਉਹਨਾਂ ਦਾ ਇੱਕ ਵੱਧ ਗਿਆ ਇਧਰਲੇ ਪਾਸੇ ਅੱਠ ਘਟਾ ਦਿੱਤੇ ਗਏ ਸੋ ਬਹੁਤ ਮਾੜੀ ਗੱਲ ਹੈ ਲੋਕਤੰਤਰ ਵਿੱਚ ਜੀ ਦੇ ਨਾਲ ਲੋਕਾਂ ਦਾ ਵਿਸ਼ਵਾਸ ਉੱਠਣ ਲੱਗ ਜਾਂਦਾ ਜਿਹਨੂੰ ਲੋਕ ਬਣਾਉਣਾ ਚਾਹਣ ਉਸ ਨੂੰ ਬਣਾ ਦੇਣਾ ਸੀ ਆਤਵਾਦੀ ਪੰਨੂ ਵੱਲੋਂ ਅਮਰੀਕਾ ਜਨਮ ਸੰਗਰਾ ਹੈ ਕਿਹਾ ਗਿਆ ਫਿਰ ਤਾਂ ਲੱਗਦਾ ਕਿ ਬਾਅਦ ਤਾਂ ਪਹਿਲਾਂ ਤਾਂ ਉਹਨਾਂ ਨੇ ਉਸ ਨੇ ਕਿ ਕਿਹੋ ਜਿਹਾ ਖੰਸਾ ਫਲਾਫ ਕਰ ਲਖਤ ਹੋ ਗਈ ਵੀ ਮੇਰਾ ਵਿਭਾਗ ਖੇਤੀਬਾੜੀ ਹੈ ਉਸ ਬਾਰੇ ਤੁਸੀਂ ਗੱਲਬਾਤ ਕਰਨ ਜਿਹੜੀ ਖਰਾਬ ਹੋਈ ਹੈ ਹੁਣ ਕਿਛੇ ਜੇ ਗੜੇ ਮਾਰੀ ਗੜੇ ਮਾਰੀ ਸਰ ਕੈਮਰਾ ਭਾਈ ਜੀ ਉਹਦਾ ਸਰ ਕੈਮਰਾ ਨਿਵਾਹ ਕੈਮਰਾ ਜੀ ਜਿਹੜਾ ਅਸੀਂ ਬਰਤਵਾਰੀਆਂ ਕੋਲੋਂ ਗਰਦੌਨੀਆਂ ਕਰਾ ਕੇ ਪਤਾ ਕਰਦੇ ਹਾਂ ਜੀ ਸਰ ਇਹ ਪਹਿਲਾਂ ਵੀ ਸਰਕਾਰ ਨਾਲ ਰਹੀ ਹੈ ਹੁਣ ਵੀ ਰਵਾਂਗੇ ਭਗਵੰਤ ਮਾਨ ਹੋ ਰਹਾਂ ਦਾ ਇਹ ਇਹ ਕਿਸਾਨਾਂ ਨੂੰ ਵਿਸ਼ਵਾਸ ਸਰ ਇਹ ਪੀਐਮ ਸਾਹਿਬ ਨੇ ਐਲਾਨ ਕੀਤਾ ਸੀ ਕਿ ਮੈਰੀ ਪਾਣੀ ਜਿਹੜਾ ਉਹ ਸਾਡੇ ਖੇਤਾਂ ਤੱਕ ਪਹੁੰਚਾਇਆ ਜਾਵੇਗਾ ਸੋ ਇਹ ਨੂੰ ਲੈ ਕੇ ਕਿਸ ਤਰ੍ਹਾਂ ਬਣਦਾ ਸਰ ਸਰ ਕੈਮਰਾ ਕੈਮਰਾ ਫਿਰ ਇਧਰ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਕੋਈ ਨਹੀਂ ਆ ਪਿਛਲੇ ਸਾਲਾਂ ਨਾਲੋਂ ਇਸ ਵਾਰ ਜਿਹੜਾ ਟੇਲ ਐਂਡ ਏਰੀਆ ਗਣੇ 180 ਤੱਕ ਪਾਣੀ ਚਾਇਆ ਗਿਆ ਹੋਣੀਆਂ ਫਸਲਾਂ ਹੋਈਆਂ ਜਿਹਦਾ ਜਿੱਥੇ ਨਹਿਰਾਂ ਦੀ ਸਫਾਈ ਵੇਲੇ ਨਾਲ ਕੀਤੀ ਗਈ ਹੈ ਧਿਆਨ ਕੀਤਾ ਗਿਆ ਪਾਣੀ ਦੀ ਵੰਡ ਸਹੀ ਕੀਤੀ ਗਈ ਜੀ